ਦੇਖ ਰਹੇ ਹੋ Live Tej Channel, ਮੈਂ ਹਾਂ ਅਜੇ ਪਾਵਾ ਤੇ ਮੇਰੇ ਨਾਲ ਮੌਜੂਦ ਨੇ ਬੀਜੇਪੀ ਦੇ ਮੰਡਲ ਪ੍ਰਧਾਨ ਸਕੱਤਰ ਅਮਨ ਸੈਣੀ ਜੀ। ਗੱਲ ਕਰਾਂਗੇ ਜਿਹੜਾ ਲੁਧਿਆਣੇ ਦੇ ਵਿੱਚ ਨਗਰ ਨਿਗਮ ਚੋਣਾਂ ਤੋਂ ਪਹਿਲਾਂ ਇੱਕ ਵਾਰਡਬੰਦੀ ਹੋਈ ਹੈਗੀ, ਵਾਰਡਬੰਦੀ ਜਿਹੜੀ ਹੈਗੀ ਹੈ ਕਿਸ ਹੱਦ ਤੱਕ ਸਹੀ ਹੈਗੀ ਹੈ? ਲੋਕਾਂ ਦੇ ਵਿੱਚ ਤਾਂ ਜਿਹੜਾ ਮਾਹੌਲ ਹੈਗਾ ਸਮਝ ਤੋਂ ਬਾਹਰ ਹੋਇਆ ਪਿਆ ਹੈਗਾ। ਪਿੱਛੇ ਦਿਨੀ ਜੇ ਗੱਲ ਕਰੀਏ, ਕਾਂਗਰਸ ਨੇ ਵੀ ਆਬਜੈਕਸ਼ਨ ਚੱਕਿਆ ਸੀਗਾ ਔਰ ਅਮਨ ਸੈਣੀ ਜੀ ਜਿਹੜੇ ਹੈਗੇ ਕਾਫੀ ਪੁਰਾਣੇ ਸਾਲਾਂ ਤੋਂ ਪੋਲੀਟੀਕਲ ਸਿਸਟਮ ਨਾਲ ਇਨਵੋਲਵ ਨੇ, ਪੋਲੀਟੀਕਲ ਹੈਗੇ ਨੇ ਔਰ ਯੁਵਾ ਹੈਗੇ ਨੇ, ਯੁਵਾ ਨੇਤਾ ਵੀ ਹੈਗੇ ਨੇ। ਦੇਖਣਾ ਇਹ ਹੈਗਾ ਵੀ ਜਿਹੜੀ ਵਾਰਡਬੰਦੀ ਕੀਤੀ ਹੈ ਕਿੱਥੇ ਹੱਦ ਤੱਕ ਸਹੀ ਹੈਗੀ ਹੈ। ਅਮਨ ਜੀ, ਜਿਹੜੀ ਵਾਰਡਬੰਦੀ ਹੋਈ ਹੈਗੀ ਹੈ, ਤੁਹਾਨੂੰ ਕੀ ਲੱਗਦਾ ਹੈਗਾ ਇਹ ਕਿੱਥੇ ਤੱਕ ਸਹੀ ਹੈਗੀ ਹੈ, ਸਮਝ ਆ ਰਹੀ ਹੈ ਜਾਂ ਸਮਝ ਤੋਂ ਪਰੇ ਹੈ ਇਸ ਟਾਈਮ?
ਮੈਂ ਸਮਝਦਾ ਸਰਕਾਰ ਦੀ ਨਾਕਾਮੀ ਹੈ ਜਿਹੜੀ ਉਹ ਵਾਰਡਬੰਦੀ 'ਚ ਦਿਖਦੀ ਪਈ ਹੈ, ਕਿਉਂਕਿ ਅੱਗੇ ਵਾਰਡ ਜਿਹੜੇ ਹੁੰਦੇ ਸੀ ਨਾ, ਸਿੱਧੇ ਵਾਰਡ ਸੀ। ਅੱਗੇ ਅਕਾਲੀ ਦਲ ਵੇਲੇ ਹੋਈ ਸੀ ਵਾਰਡਬੰਦੀ, ਉਦੋਂ ਮੈਂ ਅਕਾਲੀ ਦਲ 'ਚ ਸੇਵਾ ਕਰ ਰਿਹਾ ਸੀ। ਅਤੇ ਜਦੋਂ ਵਾਰਡਬੰਦੀ ਹੋਈ, ਉਹਦੇ 'ਚ ਜੋ ਘੁੰਮਣਾ ਘੁੰਮ ਫੇਰ ਸੀਗਾ ਗਲੀਆਂ ਦਾ, ਉਹ ਚੇਂਜ ਕਰਕੇ ਅਸੀਂ ਵਾਰਡ ਸਿੱਧੇ ਕਰਤੇ ਸੀ। ਇੱਕ ਸੇਧ ਦੇ ਤੀ ਸੀ ਵੀ ਇੱਕ ਸਿੱਧਾ ਵਾਰਡ ਹੈ, ਇਹ 36 ਨੰਬਰ ਆ, ਕਿਉਂਕਿ ਪਹਿਲਾਂ ਇਹ 63 ਨੰਬਰ ਵਾਰਡ ਹੁੰਦਾ ਸੀ। ਉਸ ਤੋਂ ਬਾਅਦ ਇਹ 36 ਨੰਬਰ ਕੀਤਾ, ਇਹ ਸਿੱਧਾ ਕਰਤਾ। ਅਤੇ ਅੱਜ ਤਿੰਨ ਵਾਰਡਾਂ ਨੂੰ ਮਿਲਾ ਕੇ ਉਹਦੀਆਂ ਪੰਜ ਗਲੀਆਂ ਪਾਤੀਆਂ, ਉਹਦੀਆਂ ਪੰਜ ਗਲੀਆਂ ਪਾ ਕੇ ਮੈਂ ਸਮਝਦਾ ਇੱਕ ਆਪਾਂ ਕਹਿੰਦੇ ਹਾਂ ਸਰਕਾਰ ਗੈਰ ਤਜਰਬੇਕਾਰ, ਉਹ ਇਹਨਾਂ ਨੇ ਸ਼ੋਅ ਕਰਤਾ ਉਸ ਨਕਸ਼ੇ ਤੋਂ। ਅਤੇ ਅੱਜ ਤਿੰਨ ਵਾਰਡ, ਅੱਜ ਮੈਂ ਕਹਿੰਦਾ ਬਰੋਟਾ ਰੋਡ ਇੱਕ ਅਲੱਗ ਵਾਰਡ ਸੀ, ਸ਼ਿਮਲਾਪੁਰੀ ਇੱਕ ਅਲੱਗ ਵਾਰਡ ਸੀ। ਜੇ ਸ਼ਿਮਲਾਪੁਰੀ ਆਪਾਂ ਗਿੱਲ ਨਹਿਰ ਦੀ ਤਰਕੋਣ ਦੀ ਗੱਲ ਕਰੀਏ, ਉਹ ਇੱਕ ਈਸ਼ਰ ਨਗਰ ਨਾਲ ਜੁੜਿਆ ਹੋਇਆ ਵਾਰਡ ਸੀ। ਮੈਂ ਸਮਝਦਾ ਤਿੰਨ ਵਾਰਡਾਂ 'ਚੋਂ ਗਲੀਆਂ ਜਿੱਥੇ ਜਿੱਥੇ ਇਹਨਾਂ ਨੂੰ ਲੱਗਿਆ ਸਰਕਾਰ ਦੇ ਜਿਹੜੇ ਅੱਗੇ ਇਲੈਕਸ਼ਨ ਜਿਨ੍ਹਾਂ ਨੂੰ ਲੜਾਉਣੇ ਆ ਜਾਂ MLA ਨੂੰ ਵੀ ਇੱਥੇ ਇੱਥੇ ਸਾਡੀ ਵੋਟ ਪਈ ਆ, ਉਹ ਦੋ ਦੋ ਗਲੀਆਂ ਵਿੱਚ ਪਾ ਲਈਆਂ। ਮੈਂ ਸਮਝਦਾ ਇਸ ਤੋਂ ਘਟੀਆ ਪਲਾਨ ਕੋਈ ਨਹੀਂ ਹੈ ਸਰਕਾਰ ਦਾ।
ਜਦੋਂ ਇਹ ਵਾਰਡਬੰਦੀ ਕੀਤੀ ਗਈ ਹੈ, ਉਸ ਤੋਂ ਬਾਅਦ ਇੱਕ ਇਤਰਾਜ਼ ਜਤਾਉਣ ਵਾਸਤੇ ਵੀ ਕਿਹਾ ਗਿਆ ਸੀਗਾ, ਲੇਕਿਨ ਜੇ ਗੱਲ ਕਰੀਏ ਟਾਈਮ ਜਿਹੜਾ ਸੀਗਾ, ਜਿਹੜਾ ਆਪਾਂ ਕਹਿੰਦੇ ਵਾਰਡਬੰਦੀ 4 ਤਰੀਕ ਨੂੰ ਆਉਂਦੀ ਹੈ ਅਤੇ 7 ਤਰੀਕ ਜਿਹੜੀ ਹੈਗੀ ਐਂਡਿੰਗ ਡੇਟ ਹੁੰਦੀ ਹੈ, ਉਹਦੇ ਵਿੱਚ ਸ਼ਨੀਵਾਰ ਐਤਵਾਰ ਤਾਂ ਕਾਰਪੋਰੇਸ਼ਨ ਦੇ ਉੱਥੇ ਛੁੱਟੀ ਹੁੰਦੀ ਹੈਗੀ। ਕਿਸ ਤਰ੍ਹਾਂ ਦੇਖਦੇ ਹੋ, ਕੀ ਪਲਾਨ ਹੋ ਸਕਦੇ ਇੰਟਰਨਲ ਪਲਾਨ?
ਮੈਂ ਸਰਕਾਰ ਦਾ ਜਿਹੜਾ ਰੁੱਖ ਆ ਨਾ, ਪਹਿਲੀ ਸਰਕਾਰ ਦਾ ਡਰਿਆ ਰੁੱਖ ਸਾਹਮਣੇ ਆ ਰਿਹਾ। ਮੈਂ ਸਮਝਦਾ 1 ਤਰੀਕ ਨੂੰ ਸਾਨੂੰ ਨੋਟੀਫਿਕੇਸ਼ਨ ਆਉਣੀ ਚਾਹੀਦੀ ਸੀ ਅਤੇ 7 ਤਰੀਕ ਲਾਸਟ ਡੇਟ ਸੀ ਅਸੀਂ ਇਤਰਾਜ਼ ਫਾਈਲ ਕਰਨ ਲਈ। ਇਹਨਾਂ ਨੇ ਜਾਣ ਬੁੱਝ ਕੇ 3 ਜਾਂ 4 ਦਿਨ ਉਹਨੂੰ ਲੇਟ ਕਰਕੇ 4 ਤਰੀਕ ਨੂੰ ਸਾਨੂੰ ਦੁਪਹਿਰੇ ਨੋਟੀਫਿਕੇਸ਼ਨ ਦਿੱਤਾ ਤਾਂ ਕਿ ਉੱਦਣ ਇਤਰਾਜ਼ ਨਾ ਲੱਗ ਸਕੇ। ਅਗਲੇ ਦਿਨ ਸ਼ਨੀਵਾਰ ਐਤਵਾਰ ਆ ਗਿਆ, ਮੰਡੇ ਦੀ ਲਾਸਟ ਡੇਟ ਸੀ, ਠੀਕ ਹੈ। ਦੂਜੀ ਗੱਲ, ਜਿਹੜਾ ਨਕਸ਼ਾ ਆ, ਮੈਂ ਤੁਹਾਨੂੰ ਨਕਸ਼ਾ ਦਿਖਾਉਂਦਾ, ਤੁਸੀਂ ਨਕਸ਼ਾ ਖੋਲ੍ਹ ਕੇ ਦੇਖਿਓ, ਨਕਸ਼ੇ 'ਚ ਵਾਰਡ ਨੰਬਰ ਵੀ ਕਲੀਅਰ ਨਹੀਂ ਆ ਰਹੇ ਅਤੇ ਵਾਰਡ ਦੀਆਂ ਗਲੀਆਂ ਕਿੱਥੋਂ ਕਲੀਅਰ ਆਉਣਗੀਆਂ।
ਲਾਸਟ ਟਾਈਮ ਵੀ ਜੇ ਗੱਲ ਕਰੀਏ, 3-4 ਦਿਨ ਪਹਿਲਾਂ ਕਾਂਗਰਸ ਦੇ ਜਿਹੜੇ ਹੈਗੇ ਨੇ ਨੇਤਾਗਣ, ਉਹਨਾਂ ਵੱਲੋਂ ਇਤਰਾਜ਼ ਜਤਾਇਆ ਗਿਆ ਸੀ। ਕੋਈ ਲੈਂਸ ਲੈ ਕੇ ਗਿਆ ਸੀ ਦੇਖਣ ਨੂੰ, ਕਿਉਂਕਿ ਜੇ ਕਾਰਪੋਰੇਸ਼ਨ ਦਾ ਜਿਹੜਾ ਆਫਿਸ ਹੈ ਉੱਥੇ ਨਕਸ਼ੇ ਨੂੰ ਟੰਗਿਆ ਹੋਇਆ ਵਾ, ਜੇ ਕੋਈ ਅੱਛਾ ਹਾਈਪਰ ਲੈਂਸ ਵਾਲਾ ਕੈਮਰਾ ਉੱਥੇ ਯੂਜ਼ ਕੀਤਾ ਜਾਵੇ, ਜ਼ੂਮ ਕਰਕੇ ਦੇਖ ਸਕਦਾ ਮੇਰਾ ਵਾਰਡ ਕਿੱਥੇ ਹੈਗਾ।
ਲਾਸਟ ਟਾਈਮ ਤੁਸੀਂ ਦੇਖਿਆ ਹੋਣਾ, ਖਬਰਾਂ ਵੀ ਕਾਫੀ ਚੱਲੀਆਂ ਸੀਗੀਆਂ। ਤੁਹਾਨੂੰ ਕਿਸ ਤਰ੍ਹਾਂ ਲੱਗਦਾ ਹੈ ਵੀ ਇੱਕ ਮਖੌਲ ਵਾਲੀ ਗੱਲ ਹੋ ਗਈ ਹੈ?
ਮੈਂ ਸਮਝਦਾ ਉਹ ਚਲੋ ਇਹ ਕਾਂਗਰਸ ਪਾਰਟੀ ਨੇ ਜਾਂ ਹੋਰ ਪਾਰਟੀਆਂ ਨੇ ਮਿਲ ਕੇ ਮਖੌਲ ਕੀਤਾ, ਪਰ ਇਹ ਵਿਸ਼ਾ ਮਖੌਲ ਦਾ ਨਹੀਂ ਹੈ। ਇਹ ਸਾਡੇ ਲੋਕਤੰਤਰ ਦਾ ਇੱਕ ਹਿੱਸਾ ਆ, ਜਿਹਦੇ ਨਾਲ ਮਖੌਲ ਇਹਨਾਂ ਪਾਰਟੀ ਨੇ ਬਣਾਤਾ ਅਤੇ ਆਪਾਂ ਉਹਨਾਂ ਨਾਲ ਮਖੌਲ ਕਰਕੇ ਆਪਾਂ ਇੱਕੋ ਜਿੱਕੇ ਨਹੀਂ ਹੋਣਾ, ਆਪਾਂ ਉਸ ਚੀਜ਼ ਨੂੰ ਸਮਝਣਾ ਆ। ਅੱਜ ਲੈਂਸ ਲੈ ਕੇ ਕੀ ਉਹਦਾ ਵਾਰਡ ਨੰਬਰ ਹੀ ਕਲੀਅਰ ਨਹੀਂ ਹੋ ਰਿਹਾ। ਤੁਸੀਂ ਡਿਜੀਟਲ ਕੈਮਰੇ ਨਾਲ ਫੋਟੋ ਤਾਂ ਉਦੋਂ ਕਲੀਅਰ ਖਿੱਚੋਗੇ ਜਦੋਂ ਉਹਦਾ ਮੈਪ ਕਲੀਅਰ ਹੋਏਗਾ। ਇਹਨਾਂ ਨੇ ਪਹਿਲੀ ਮੰਜ਼ਿਲ 'ਤੇ ਲਟਕਾਤਾ, ਕੀ ਗੱਲ ਬੰਦਾ ਉੱਪਰ ਜਾ ਕੇ ਜਾਂ ਤਾਂ ਨੀਚੇ ਹੋ ਕੇ ਦੇਖੂਗਾ ਜਾਂ ਪੌੜੀ ਲਾ ਕੇ ਦੇਖੂਗਾ। ਉਹ ਇੱਕ ਮਜ਼ਾਕ ਦਾ ਵਿਸ਼ੇ ਆ, ਇੱਕ ਮਖੌਲ ਦਾ ਵਿਸ਼ੇ ਇੱਕ ਅਲੱਗ ਆ, ਪਰ ਲੋਕਤੰਤਰ ਨਾਲ ਇਹਨਾਂ ਨੇ ਮਖੌਲ ਕੀਤਾ, ਉਸ ਚੀਜ਼ ਨੂੰ ਸਮਝਣਾ ਪੈਣਾ ਸਾਨੂੰ, ਕਿਉਂਕਿ ਤਿੰਨ ਤਿੰਨ ਵਾਰਡ ਦੇ ਜਿੱਥੇ ਸਾਨੂੰ ਦਿਲ ਕੀਤਾ ਵੀ ਆਹ ਗਲੀਆਂ ਸਾਡੇ ਨਾਲ ਜੁੜੀਆਂ ਹੋਈਆਂ ਜਾਂ ਇੱਥੋਂ ਵੋਟ ਹੈਗੀ ਆ, ਉਹ ਉੱਧਰ ਜੋੜ ਦਿਓ। ਇਹ ਤਾਂ ਫਿਰ ਮੈਂ ਕਹਿੰਦਾ ਛਿੱਕੇ ਟੰਗਣ ਵਾਲੀ ਗੱਲ ਆ ਸੰਵਿਧਾਨ ਨੂੰ।
ਮੇਰੀ ਜਿਹੜੀ ਆਮ ਜਨਤਾ ਦੇ ਵਿੱਚ ਜਿਹੜੇ ਕੁਝ ਲੋਕ ਨੇ, ਅੱਛੇ ਸਮਝਦਾਰ ਜਿਹਨੂੰ ਆਪਾਂ ਕਹਿੰਦੇ, ਉਹਨਾਂ ਨਾਲ ਵੀ ਗੱਲ ਹੋਈ। ਉਹਨਾਂ ਦੇ ਜਿਹੜੇ ਪੁਰਾਣੇ ਵਾਰਡ ਸੀਗੇ, ਮੈਂ ਉਹਨਾਂ ਨੂੰ ਪੁੱਛਿਆ ਵੀ ਜਿਹੜੇ ਤੁਹਾਡਾ ਨਵਾਂ ਵਾਰਡ ਹੈਗਾ ਕਿਹੜਾ ਹੈਗਾ? ਉਹਨਾਂ ਨੂੰ ਹੁਣ ਤੱਕ ਜਿਹੜਾ ਹੈਗਾ ਪਬਲਿਕਲੀ ਜੇ ਗੱਲ ਕੀਤੀ ਜਾਵੇ ਇੱਕ, ਉਹਨਾਂ ਨੂੰ ਮੇਰਾ ਵਾਰਡ ਹੀ ਨਹੀਂ ਪਤਾ ਲੱਗ ਰਿਹਾ, ਮੇਰਾ ਵਾਰਡ ਦਾ ਨੰਬਰ ਕੀ ਹੈਗਾ, ਹੁਣ ਮੇਰਾ ਪਹਿਲਾਂ ਕਿਹੜਾ ਸੀ ਤੇ ਹੁਣ ਕਿਹੜਾ ਹੋ ਗਿਆ, ਸਮਝ ਤੋਂ ਪਰੇ ਹੈਗਾ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜੀ ਕੈਲਕੂਲੇਸ਼ਨ ਹੈਗੀ ਔਰ ਜਿਹੜਾ ਕਨਫਿਊਜ਼ਨ ਪੈਦਾ ਕੀਤੀ ਗਈ ਹੈਗੀ ਹੈ, ਕਿਉਂ ਕੀਤੀ ਗਈ ਹੈਗੀ ਹੈ? ਨਗਰ ਨਿਗਮ ਚੁਣਾਵ ਦੇ ਵਿੱਚ ਜਿਹੜਾ ਹੈਗਾ ਇੱਕ ਇਸ ਵਾਰਡਬੰਦੀ ਨੂੰ ਕਰਕੇ ਜਨਰਲ ਕੈਟਾਗਰੀ ਅਲੱਗ ਕਰ ਦਿੱਤੀ, ਐਸਸੀ ਅਲੱਗ, ਬੀਸੀ ਅਲੱਗ ਔਰ ਉਸ ਤੋਂ ਮਹਿਲਾ ਅਲੱਗ ਕਰ ਦਿੱਤੀ ਗਈ ਹੈਗੀ ਹੈ। ਇਹਦੇ ਵਿੱਚ ਤੁਸੀਂ ਦੇਖਦੇ ਹੋ ਕਿਤੇ ਨਾ ਕਿਤੇ ਕੋਸ਼ਿਸ਼ਾਂ ਜਾਰੀ ਨੇ ਵੀ ਪੁਰਾਣੇ ਪਲੇਅਰਸ ਨੂੰ ਪਿੱਛੇ ਕੀਤਾ ਜਾ ਸਕੇ ਤੇ ਨਵੇਂ ਅੱਗੇ ਲੈ ਕੇ ਜਾਇਆ ਸਕੇ?
ਮੈਂ ਪਹਿਲਾਂ ਦੱਸਿਆ ਇੱਕ ਨਾ ਬੁਖਲਾਹਟ ਆ, ਬੁਖਲਾਹਟ 'ਚ ਇਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਅਸੀਂ ਕਰਨਾ ਕੀ ਆ। ਉਹ 'ਚੋਂ 96, 96, 95 ਚੋਂ 56 ਵਾਰਡ ਲੇਡੀਜ਼ ਕਰਤੇ। ਲੇਡੀਜ਼ ਤਾਂ ਹਰੇਕ ਵਾਰਡ ਲੜ ਸਕਦੀ ਹੈ, ਲੇਡੀਜ਼ ਹਰੇਕ ਵਾਰਡ ਲੜ ਸਕਦੀ ਹੈ। ਸਿਰਫ ਇੱਕ ਗੈਰ ਤਜਰਬੇਕਾਰ ਜਾਂ ਆਪਾਂ ਕਹਿੰਦੇ ਹਾਂ ਵੀ ਹਜੇ ਇਹਨਾਂ ਨੂੰ ਤਜਰਬਾ ਨਹੀਂ ਹੈ, ਸਾਲ ਡੇਢ ਸਾਲ ਇਹਨਾਂ ਨੇ ਕੰਮ ਕਰਨਾ ਹਜੇ ਸਿੱਖਿਆ। ਅਤੇ ਉਸ ਤੋਂ ਬਾਅਦ ਨਗਰ ਨਿਗਮ ਚੁਣਾਵ ਅੱਜ 6 ਤੋਂ 8 ਮਹੀਨੇ ਲੇਟ ਹੈ, ਉਹਦਾ ਕਾਰਨ ਕੀ ਹੈ? ਇਹਨਾਂ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਅੱਜ ਮੈਂ ਕਹਿੰਦਾ ਜਿਹੜੇ ਪੁਰਾਣੇ ਬਜ਼ੁਰਗ ਨੇ ਜਾਂ ਉਹਨਾਂ ਨੂੰ ਪੁੱਛ ਲਓ ਵੀ ਵਾਰਡਬੰਦੀ ਤੁਹਾਨੂੰ ਸਮਝ ਆ ਰਹੀ, ਉਹਨਾਂ ਨੂੰ ਨਹੀਂ ਆਏਗੀ, ਕਿਉਂਕਿ ਗੈਰ ਤਜਰਬੇਕਾਰ ਸਰਕਾਰ ਦਾ ਬਣਤਰ ਹੈ ਇਹ ਸਾਰਾ। ਇਹ ਜੋ ਲੋਕਤੰਤਰ ਆ ਉਹਨੂੰ ਛਿੱਕੇ ਟੰਗ ਕੇ ਅੱਜ ਅਸੀਂ ਜੇ ਤੁਸੀਂ ਇੱਕ ਪਲਾਨ ਬਣਾ ਵੀ ਦਿੱਤਾ, ਅਸੀਂ ਉਸ ਚੀਜ਼ 'ਚ ਰਾਜੀ ਹਾਂ, ਉਸ ਚੀਜ਼ ਨੂੰ ਕਲੀਅਰ ਤਾਂ ਕਰੋ, ਪਬਲਿਕਲੀ ਤਾਂ ਕਰੋ। ਅੱਜ ਉਹਦਾ ਪਲਾਨ ਪਬਲਿਕਲੀ ਵੀ ਨਹੀਂ ਹੈਗਾ, ਠੀਕ ਹੈ। ਉਹਦਾ ਪਬਲਿਕਲੀ ਕਰਨ ਦਾ ਕਾਰਨ ਕੀ? ਇੱਕ ਬੁਖਲਾਹਟ ਆ ਵੀ ਅਸੀਂ ਆਪਣੇ ਬੰਦਿਆਂ ਨੂੰ ਆਪਣਾ ਜੋ ਵਾਰਡਬੰਦੀ ਆ ਆਪਣਾ ਦੱਸ ਸਕੀਏ, ਉਹ ਮਿਹਨਤ ਕਰਨ, ਦੂਜੀ ਪਾਰਟੀ 'ਤੇ ਮਿਹਨਤ ਨਾ ਕਰਨ। ਮੈਂ ਸਮਝਦਾ ਇੱਦਾਂ ਵੋਟਾਂ ਨਹੀਂ ਜਿੱਤੀਆਂ ਜਾ ਸਕਦੀਆਂ। ਜੇ ਜਿੱਤਣਾ ਤਾਂ ਲੋਕਾਂ ਦੇ ਮਨਾਂ 'ਚ ਰਾਜ ਕਰਨਾ ਪੈਂਦਾ, ਲੋਕਾਂ ਲਈ ਕੰਮ ਕਰਨਾ ਪੈਂਦਾ। ਅਤੇ ਅੱਜ ਜਿਹੜੀ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਵੀ ਸਾਡਾ ਬਲੂ ਪ੍ਰਿੰਟ ਤਿਆਰ ਹੈ, ਉਹ ਬਲੂ ਪ੍ਰਿੰਟ ਕਿੱਥੇ ਅੱਜ? ਸਾਰਾ ਫੇਲ ਹੋ ਚੁੱਕਿਆ, ਕਹਿੰਦੇ ਫੇਲੀਅਰ ਆਫ ਸਿਸਟਮ ਹੈ ਸਾਰਾ ਸਰਕਾਰ ਦਾ। ਅਤੇ ਅੱਜ ਜਿਹੜੀਆਂ ਗਰੰਟੀਆਂ ਦਿੱਤੀਆਂ ਸੀ, ਗਰੰਟੀਆਂ ਕਿੱਥੇ ਆ? ਮੈਂ ਸਮਝਦਾ ਇੱਕ ਗਰੰਟੀ ਦੇਤੀ ਜਿਹੜੀ ਬਿਜਲੀ ਫ੍ਰੀ ਕਰਨ ਵਾਲੀ ਆ, ਉਹ ਵੀ ਤਕਰੀਬਨ ਪੂਰੀ ਨਹੀਂ ਹੋਈ। ਅਤੇ ਜਿਹੜੀ ਮਹਿਲਾਵਾਂ ਨੂੰ 1000 ਰੁਪਇਆ ਦੇਣ ਵਾਲੀ ਹੈ, ਅਤੇ ਅੱਜ ਉਸ ਤੋਂ ਬਾਅਦ ਬਾਈ ਇਲੈਕਸ਼ਨ ਹੋ ਗਏ, ਮੈਂ ਕਹਿੰਦਾ ਨਗਰ ਨਿਗਮ ਦੇ ਚੁਣਾਵ ਆ ਗਏ ਅਤੇ ਹਜੇ ਤੱਕ ਉਹ ਗਰੰਟੀ ਪੂਰੀ ਨਹੀਂ ਹੋਈ।
ਉਹ ਜਿਹੜੀ ਗਰੰਟੀ ਹੈ, ਜਿੱਥੇ ਤੱਕ ਸਾਨੂੰ ਲੱਗਦਾ ਹੈਗਾ, ਜੇ ਆਮ ਪਬਲਿਕ ਦੇ ਵਿੱਚ ਰਲ ਕੇ ਆਪਾਂ ਵੀ ਗੱਲ ਕਰੀਏ ਤੇ ਆਉਣ ਵਾਲੇ ਜਿਹੜੇ 3 ਸਾਲ ਬਾਅਦ ਜਿਹੜੇ ਇਲੈਕਸ਼ਨ ਹੋਣੇ ਨੇ, ਉਸ ਤੋਂ ਪਹਿਲਾਂ ਹਰ ਸਰਕਾਰ ਜਿਹੜੀ ਕੁਛ ਨਾ ਕੁਛ ਸੁੱਟ ਦਿੰਦੀ ਦਾਣਾ ਪਾਣੀ, ਮਹਿਲਾਵਾਂ ਨੂੰ ਸ਼ਾਇਦ 1000 ਰੁਪਏ ਸੁੱਟ ਕੇ ਵੋਟ ਬੈਂਕ ਆਪਣੇ ਵੱਲ ਕੀਤਾ ਜਾ ਸਕੇ।
ਮੈਂ ਪਹਿਲਾਂ ਦੱਸਿਆ ਵੀ ਇਹਨਾਂ ਨੇ ਬਲੂ ਪ੍ਰਿੰਟ, ਇਹਨਾਂ ਨੇ ਕਹਿਤਾ ਵੀ ਸਾਡਾ ਤਿਆਰ ਆ, ਵੀ ਸਾਨੂੰ ਸੋਰਸ ਆਫ ਇਨਕਮ ਆ ਜਿਹੜੇ ਸਰਕਾਰ ਦੇ, ਅਸੀਂ ਉਸ ਚੀਜ਼ ਦਾ ਵਿਊ ਪਲਾਨ ਸਾਰਾ ਬਣਾ ਚੁੱਕੇ ਆ। ਵੀ ਸਾਨੂੰ ਉਹ ਜਿਹੜਾ ਸੋਰਸ ਆਫ ਇਨਕਮ ਦਾ ਇਹਨਾਂ ਨੇ ਪਲਾਨ ਬਣਾਇਆ ਸੀ, ਉਹ ਟੋਟਲੀ ਫੇਲੀਅਰ ਹੈ, ਉਹ ਜਮਾਂ ਹੀ ਫੇਲ ਹੋ ਚੁੱਕਿਆ। ਕਾਰਨ ਕੀ ਹੈ? ਅੱਜ ਤੁਸੀਂ ਲਾ ਲਓ, ਜੇ ਐਨਓਸੀ ਲਾਗੂ ਕਰਤੀ, ਐਨਓਸੀ ਕਰਕੇ ਅੱਜ ਕਰਪਸ਼ਨ ਵਧੀ ਹੈ ਘਟੀ ਹੈ, ਤੁਸੀਂ ਮੈਨੂੰ ਦੱਸੋ। ਅੱਗੇ ਜਿਹੜੀ ਰਜਿਸਟਰੀ ਨੂੰ 5000 ਰੁਪਏ ਰਿਸ਼ਵਤ ਦੇਣੀ ਪੈਂਦੀ ਸੀ, ਅੱਜ 35-35 ਹਜ਼ਾਰ ਰੁਪਏ ਦੇਣੀ ਪੈ ਰਹੀ ਹੈ। ਅੱਜ ਜਿਹੜੀ ਰੇਤੇ ਦੀ ਟਰਾਲੀ ਮੇਰਾ ਖਿਆਲ ਤਕਰੀਬਨ ਉਦੋਂ ਜਾਂ ਟਿੱਪਰ 27, 22,000 ਦਾ, 23,000 ਦਾ ਹੁੰਦਾ ਸੀ, ਅੱਜ 30,000 ਪਲੱਸ ਜਾ ਰਿਹਾ। ਉਹਦਾ ਕਾਰਨ ਕੀ ਹੈ? ਠੀਕ ਹੈ, ਅੱਜ ਇਹ ਕਹਿ ਰਿਹਾ ਅਸੀਂ ਇੰਨੇ ਰੁਪਏ ਸਕੁਏਅਰ ਫੁੱਟ ਦੇ ਰਹੇ ਹਾਂ, ਪਰ ਉਹਦਾ ਕਾਰਟੇਜ ਜਿਹੜੀ ਉਹਦੀ ਲਹਾਈ ਜਾਂ ਉਹਦੀ ਚਕਾਈ ਜਾਂ ਆਪਣਾ ਜਿਹੜੀ ਟਰਾਂਸਪੋਰਟ ਤੇ ਪੈਸੇ ਲੱਗਦੇ ਆ, ਘੁੰਮ ਘੁਮਾ ਕੇ ਉਹਦਾ ਲੈਵਲ ਅਪ ਹੀ ਜਾਂਦਾ। ਜੇ ਇਸ ਚੀਜ਼ ਨੂੰ ਦੇਖੀਏ, ਕੰਨ ਇੱਦਾਂ ਨਹੀਂ ਫੜਿਆ, ਇੱਦਾਂ ਫੜ ਲਿਆ। ਸਰਕਾਰ ਇੱਕ ਟੋਟਲੀ ਫੇਲੀਅਰ ਨਜ਼ਰ ਆ ਰਹੀ ਹੈ ਤੇ ਸਰਕਾਰ ਨੂੰ ਮੈਂ ਨਹੀਂ ਸਮਝਦਾ, ਇਹਨਾਂ ਨੂੰ ਇੱਕ ਪਹਿਲਾਂ ਤਾਂ ਸਿੱਖਿਆ ਲੈਣੀ ਚਾਹੀਦੀ ਹੈ ਵੀ ਇਹ ਚੀਜ਼ ਕਰਨੀ ਕਿਵੇਂ ਆ। ਇੱਕ ਅੱਜ ਪਲਾਨ ਬਣਾਤਾ, ਨਵ ਸਿੱਖਿਆ ਵਾਲਾ ਪਲਾਨ ਆ। ਅੱਜ ਪੁਰਾਣੇ ਬਜ਼ੁਰਗਾਂ ਨੂੰ ਪੁੱਛੋ, ਉਹ ਦੱਸਣਗੇ ਵੀ ਇਹ ਪਲਾਨ ਹੁੰਦਾ ਵੀ ਵਾਰਡ ਅਸੀਂ ਸਿੱਧੇ ਕਰਨੇ ਆ ਜਾਂ ਉਹਨੂੰ ਤਰਕੋਣਾ ਬਣਾਉਣੀ ਆ। ਅੱਜ ਕੋਈ ਤਰਕੋਣ, ਮੈਂ ਸਮਝਦਾ ਬਰੋਟਾ ਰੋਡ ਦੀਆਂ ਪੰਜ ਗਲੀਆਂ ਪਾਤੀਆਂ, ਉਸ ਤੋਂ ਬਾਅਦ ਤੁਸੀਂ ਆਹ ਗੁਰਮੁਖ ਸਿੰਘ ਰੋਡ ਕੋਲੋਂ ਜਾਓ, ਉਹਦੀਆਂ ਕੁਝ ਗਲੀਆਂ ਪਾਤੀਆਂ। ਇਹ ਵਾਰਡਬੰਦੀ ਕਿੱਦਾਂ ਹੋਈ? ਸਿਰਫ ਇੱਕ ਆਪਣਾ ਉੱਲੂ ਸਿੱਧਾ ਕਰਨ ਲਈ, ਹੋਰ ਇਹਦੇ 'ਚ ਕੁਝ ਨਹੀਂ।
ਜੇ ਵਾਰਡਬੰਦੀ ਦੀ ਆਪਾਂ ਗੱਲ ਕਰੀਏ, ਵਾਰਡਬੰਦੀ ਤਾਂ ਉਹਨਾਂ ਨੇ ਕਰ ਦਿੱਤੀ ਹੈਗੀ, ਲੇਕਿਨ ਇਹਦਾ ਨਕਸ਼ਾ ਹੈਗਾ, ਕਿਸੇ ਨਾ ਕਿਸੇ ਵੈਬਸਾਈਟ ਦੇ ਵਿੱਚ ਆਉਣਾ ਚਾਹੀਦਾ ਸੀ, ਆਮ ਪਬਲਿਕ ਨੂੰ ਅਵੇਅਰ ਕਰਨਾ ਚਾਹੀਦਾ ਸੀਗਾ। ਔਰ ਜਿੰਨੇ ਕੁ ਏਰੀਏ ਨੇ, ਹਰ ਏਰੀਏ ਵਾਈਜ਼ ਇਸ ਨਕਸ਼ੇ ਨੂੰ ਕਿਤੇ ਨਾ ਕਿਤੇ ਪਬਲਿਸ਼ ਕਰਨਾ ਚਾਹੀਦਾ ਸੀ, ਇੱਕ ਵੱਡੇ ਲੈਵਲ ਦੇ ਵਿੱਚ, ਇੱਕ ਵੱਡੇ ਅੱਖਰਾਂ ਦੇ ਵਿੱਚ। ਤੁਹਾਨੂੰ ਲੱਗਦਾ ਇਹ ਨਹੀਂ ਕੀਤਾ ਗਿਆ?
ਮੇਰੇ ਕੋਲ ਨਾ ਨਕਸ਼ਾ ਆਇਆ ਅਜੇ ਜੀ, ਮੈਂ ਤੁਹਾਨੂੰ ਦਿਖਾਨਾ, ਜੇ ਉਹ ਨਕਸ਼ੇ 'ਚ ਕੁਝ ਕਲੀਅਰ ਹੋ ਜਾਵੇ। ਇਹੀ ਨਕਸ਼ਾ ਉਹਨਾਂ ਨੇ ਵੈਬਸਾਈਟ ਤੇ ਪਾਉਣਾ। ਇਹਨਾਂ ਦਾ ਸਿਰਫ ਇਹੀ ਹੈ, ਆਪਾਂ ਕਹਿੰਦੇ ਹਾਂ ਟੋਟਲੀ ਫੇਲੀਅਰ ਸਿਸਟਮ ਹੈ, ਉਹ ਚੀਜ਼ ਹੈ। ਜੇ ਆਪਾਂ ਇੱਕ ਨਕਸ਼ਾ ਤਿਆਰ ਕਰਦੇ ਹਾਂ, ਉਹਨੂੰ HD ਤਿਆਰ ਕਰਵਾ ਲਓ, ਠੀਕ ਹੈ, ਲੋਕਾਂ ਨੂੰ ਸਮਝ ਆਵੇ। ਤੁਸੀਂ ਜੇ ਕੰਮ ਕੀਤੇ, ਲੋਕ ਤੁਹਾਨੂੰ ਵੋਟ ਪਾਉਣ। ਇੱਕ ਨਾ ਮੈਂ ਕਹਿੰਦਾ ਘਟੀਆ ਨੀਤੀ ਸ਼ੁਰੂ ਤੋਂ ਜੋ ਇਹ ਵਰਤਦੇ ਆਏ ਨੇ, ਲੋਕਾਂ ਨੂੰ ਬੌਖਲਾਹਟ 'ਚ ਲਿਆ ਆ, ਬੌਖਲਾਏ ਆਪ ਪਏ ਆ, ਲੋਕਾਂ ਨੂੰ ਸਿਰਫ ਇੱਕ ਲਾਰੇ ਲਾਈ ਜਾਓ। ਅੱਜ ਜਿਹੜੇ ਟਿਕਟ ਲੜਨ ਦੇ ਇੱਛੁਕ ਨੇ, ਉਹ ਇੱਕ ਲਾਰੇ 'ਚ ਬੈਠੇ ਆ ਵੀ ਅੱਜ ਸਮਝ ਆ ਜੂ ਜਾਂ ਕੱਲ੍ਹ ਕਲੀਅਰ ਕਰਨਗੇ। ਅੱਜ ਵੈਬਸਾਈਟ ਤੇ ਨਕਸ਼ਾ ਵੀ ਪਾਉਣਗੇ, ਇਹੀ ਪਾਉਣਗੇ ਨਾ, ਉਹ ਚੀਜ਼ ਕਲੀਅਰ ਹੀ ਨਹੀਂ ਹੈਗੀ। ਉਹ ਤੇ ਈਵਨ ਐਟ ਵਾਰਡ ਨੰਬਰ ਵੀ ਕਲੀਅਰ ਨਹੀਂ ਹੁੰਦਾ, ਤੇ ਤੁਸੀਂ ਉਹ ਤੇ ਹੱਦਬੰਦੀਆਂ ਕਿਵੇਂ ਕਲੀਅਰ ਕਰ ਲਓਗੇ, ਮੈਨੂੰ ਇਹ ਸਮਝਾਓ।
ਤੁਹਾਨੂੰ ਲੱਗਦਾ ਹੈ ਕਿ ਜਿਹੜਾ ਮਹਿਲਾ ਕੈਟੇਗਰੀ ਇਹਨਾਂ ਨੇ ਕੀਤੀ ਹੈਗੀ ਹੈ 56 ਦੇ ਹਿਸਾਬ ਦੇ ਨਾਲ, ਜੇ ਜਿੰਨੇ ਵੀ ਵਾਰਡ ਹੈਗੇ ਆ, ਐਸਸੀ ਜਨਰਲ ਕੈਟੇਗਰੀ ਹੋ ਗਈ, ਕੁਛ ਜਨਰਲ ਕੈਟੇਗਰੀ ਤਾਂ ਚਲੋ ਮੰਨਦੇ ਹਾਂ ਆਪਾਂ, ਲੇਕਿਨ ਮਹਿਲਾ ਕੈਟੇਗਰੀ ਦੇ ਵਿੱਚ ਜਿਹੜੇ ਵਾਰਡ ਇਹਨਾਂ ਨੇ ਲਾਏ ਹੈਗੇ ਆ, ਤੁਹਾਨੂੰ ਲੱਗਦਾ ਹੈ ਮਹਿਲਾਵਾਂ ਜਿਹੜੀਆਂ ਹੈਗੀਆਂ ਅੱਗੇ ਆਉਣਗੀਆਂ ਕਿਸੇ ਨਾ ਕਿਸੇ ਪੋਲੀਟੀਕਲ ਪਾਰਟੀ ਦੇ ਵਿੱਚੋਂ? ਇੱਥੇ ਆਜ਼ਾਦ ਖੜਨ ਵਾਲੇ ਬਹੁਤ ਅੱਗੇ ਆਉਣਗੇ?
ਆਜ਼ਾਦ ਖੜਨ ਵਾਲੇ ਇਹ ਹੈ ਵੀ ਜਿਹੜੇ ਜਿਹੜੇ ਵਾਰਡ ਇਹਨਾਂ ਨੇ ਕੀਤੇ ਆ, ਪਹਿਲਾਂ ਤਾਂ ਗੱਲ ਚੱਲਦੀ ਸੀ ਇਹ ਵਾਰਡ ਵਧਣਗੇ, ਉਸ ਤੋਂ ਬਾਅਦ ਇਹਨਾਂ ਦਾ ਉਹ ਵੀ ਸਿਸਟਮ ਫੇਲ ਹੋ ਗਿਆ, ਉਹ ਚੱਲਿਆ ਨਹੀਂ। ਉਸ ਤੋਂ ਬਾਅਦ ਇਹਨਾਂ ਨੇ ਉਹੀ ਵਾਰਡਬੰਦੀ, ਮੈਂ ਪਹਿਲਾਂ ਕਿਹਾ ਨਵ ਸਿੱਖਿਆ ਸਰਕਾਰ, ਇਹਨਾਂ ਨੂੰ ਇਹੀ ਨਹੀਂ ਪਤਾ ਵੀ ਲੇਡੀ ਹਰ ਵਾਰਡ ਲੜ ਸਕਦੀ ਆ, ਤੁਸੀਂ ਉਸ ਹਿਸਾਬ ਨਾਲ ਵਾਰਡਬੰਦੀ ਕਰੋ। ਜਿਹਨੂੰ ਵਾਰਡਬੰਦੀ ਕਰਨੀ ਨਹੀਂ ਆਈ, ਉਹ ਤਾਂ ਇੱਕ ਨਵ ਸਿੱਖਿਆ ਵਾਲਾ ਕੰਮ ਆ ਵੀ ਇੰਨੇ ਵਾਰਡ ਇੰਨੇ ਲੇਡੀਜ਼ ਕਰ ਦਿਓ, ਇੰਨੇ ਇਹ ਕਰ ਦਿਓ, ਉਹਦੇ 'ਚ ਕੋਈ ਮੈਂ ਨਹੀਂ ਸਮਝਦਾ ਕੋਈ ਇਹਨਾਂ ਨੇ ਸਮਝਦਾਰੀ ਦਿਖਾਈ ਹੈ। ਅੱਜ ਲੇਡੀਜ਼ ਤਾਂ 95 ਦੇ 95 ਵਾਰਡ ਲੜ ਸਕਦੀ ਹੈ, ਫਿਰ ਆਪਾਂ ਨੂੰ ਇੰਨੇ ਜ਼ਿਆਦਾ ਵਾਰਡ ਲੇਡੀਜ਼ ਕਰਨ ਦਾ ਫਾਇਦਾ ਕੀ ਮਿਲਿਆ? ਫਾਇਦਾ ਸਿਰਫ ਇਹ ਆ ਵੀ ਜਿੱਥੇ ਜਿੱਥੇ ਜਿਹੜੀ ਜਿਹੜੀ MLA ਨੂੰ ਲੱਗਦਾ ਸੀ ਵੀ ਇੱਥੇ ਇਹ ਲੇਡੀਜ਼ ਵਾਰਡ ਕਰਨ ਨਾਲ ਸਾਨੂੰ ਫਾਇਦਾ, ਉਹ ਗੇਮ ਖੇਡੀ ਇਹਨਾਂ ਨੇ।
ਤੁਹਾਨੂੰ ਕੀ ਲੱਗਦਾ ਜਿਹੜਾ ਇਲੈਕਸ਼ਨ ਦੀ ਡੇਟਾਂ ਹੈਗੀਆਂ, ਇਹ ਕਦੋਂ ਦੀ ਹੋ ਸਕਦੀਆਂ ਨੇ? ਅੰਦਾਜ਼ਨ ਕੋਈ ਡੇਟ ਤੁਹਾਡੇ ਉੜਦੀ ਚੜ੍ਹਦੀ ਹੈ, ਕਈ ਵਾਰੀ ਆ ਹੀ ਜਾਂਦੀ ਦਿਮਾਗ 'ਚ, ਕਦੋਂ ਦੀ ਹੋ ਸਕਦੀ ਹੈ?
ਇਹ ਫਰਵਰੀ ਤੋਂ ਅਸੀਂ ਸੁਣਦੇ ਆ ਰਹੇ ਹਾਂ ਵੀ ਇਲੈਕਸ਼ਨ ਤਿਆਰ ਆ ਫਰਵਰੀ, ਉਸ ਤੋਂ ਬਾਅਦ ਮਾਰਚ, ਉਸ ਤੋਂ ਬਾਅਦ ਜੂਨ ਦੀ ਗੱਲ ਚੱਲੀ, ਉਸ ਤੋਂ ਬਾਅਦ ਅਗਸਤ ਦੀ, ਮੈਂ ਕਹਿੰਦਾ ਅਗਸਤ ਮਹੀਨਾ ਚੱਲ ਰਿਹਾ, ਹੁਣ ਨਵੰਬਰ ਦੀ ਹੈ। ਅਸੀਂ ਤਾਂ ਆਪਣਾ ਜੋ BJP ਲਈ ਵਰਕ ਕਰ ਰਹੇ ਹਾਂ ਉਹ ਤਾਂ ਕਰ ਰਹੇ ਹਾਂ ਅਸੀਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਨ ਲਈ, ਪਰ ਅਸੀਂ ਇਹ ਕੋਝੀਆਂ ਚਾਲਾਂ ਨਹੀਂ ਚੱਲਦੇ ਪਏ ਜਿਵੇਂ ਭਗਵੰਤ ਮਾਨ ਸਰਕਾਰ ਚੱਲ ਰਹੀ ਹੈ। ਇਹ ਸ਼ੁਰੂ ਤੋਂ ਜੋ ਪਹਿਲੇ ਇਲੈਕਸ਼ਨ ਜਿੱਤੇ, MP ਬਣੇ, ਉਦੋਂ ਵੀ ਕੋਝੀਆਂ ਚਾਲਾਂ, ਮੈਂ ਕਹਿੰਦਾ ਲੋਕਾਂ ਨੂੰ ਗੀਤ ਸੁਣਾ ਸੁਣਾ ਜਾਂ ਚੁਟਕਲੇ ਸੁਣਾ ਸੁਣਾ। ਮੈਂ ਸਮਝਦਾ ਕੰਮ ਕਰਨਾ ਪੈਂਦਾ। ਜੇ ਪੋਲੀਟੀਕਲ ਪਾਰਟੀ ਹੈ, ਹਰੇਕ ਪ੍ਰੋਫੈਸ਼ਨ ਦਾ ਆਪਣਾ ਦਾਇਰਾ ਹੁੰਦਾ, ਆਪਣੇ ਕੰਮ ਕਰਨ ਦਾ ਤਰੀਕਾ ਹੁੰਦਾ, ਆਪਣਾ ਰੁਤਬਾ ਹੁੰਦਾ, ਅਤੇ ਉਹ ਕੰਮ ਆਪਾਂ ਨੂੰ ਉਸ ਪ੍ਰੋਫੈਸ਼ਨ 'ਚ ਕਰਨਾ ਪੈਂਦਾ, ਆਪਾਂ ਉਸ ਚੀਜ਼ ਦੇ ਉਲਟ ਨਹੀਂ ਜਾ ਸਕਦੇ। ਅਤੇ ਅੱਜ ਸਰਕਾਰਾਂ ਆਪਾਂ ਅੱਜ ਭਗਵੰਤ ਮਾਨ ਸਾਹਿਬ ਫੇਰ ਉਹੀ ਚੱਲਦੇ ਆ। ਅੱਗੇ CM Badal ਸਾਹਿਬ ਸੀਗੇ, ਤੁਸੀਂ ਕਦੇ ਸੁਣਿਆ ਸੀ ਉਹ ਕਿਸੇ ਨਾਲ ਬਹਿਸ ਰਹੇ ਆ? ਕੈਪਟਨ ਸਾਹਿਬ ਸੀਗੇ, ਤੁਸੀਂ ਕਦੇ ਸੁਣਿਆ ਸੀ ਉਹ ਕਿਸੇ ਨਾਲ ਬਹਿਸ ਰਹੇ ਆ? ਇਹ ਤਾਂ ਮੈਂ ਕਹਿੰਦਾ ਉੱਥੇ ਵੀ ਖਿੱਲੀਆਂ ਉਡਾਈ ਜਾਂਦੇ ਲੋਕਾਂ ਦੀਆਂ, ਮੰਤਰੀਆਂ ਦੀਆਂ, ਸਾਬਕਾ ਮੰਤਰੀ ਆ, ਉਹਨਾਂ ਦਾ ਇੱਕ ਰੁਤਬਾ ਆ। ਤੁਸੀਂ ਇਹ ਤਾਂ ਸੋਚੋ ਕਿਸੇ ਟਾਈਮ ਉਹ ਵੀ ਇਸ ਜਗ੍ਹਾ 'ਤੇ ਰਹੇ ਆ। ਅੱਜ ਓਪੋਜੀਸ਼ਨ ਦੇ ਲੀਡਰ ਆ, ਓਪੋਜੀਸ਼ਨ ਦਾ ਲੀਡਰ ਵੀ CM ਤੋਂ ਘੱਟ ਨਹੀਂ ਹੁੰਦਾ। ਜੇ ਅੱਜ ਉਹਨਾਂ ਦਾ ਮਜ਼ਾਕ ਉਡਾਉਂਦੇ ਹਾਂ, ਆਪਾਂ ਉਹਨਾਂ ਦਾ ਮਜ਼ਾਕ ਨਹੀਂ ਉਡਾ ਰਹੇ, ਅਸੀਂ ਆਪਣੇ ਸੰਵਿਧਾਨ ਦਾ ਮਜ਼ਾਕ ਉਡਾ ਰਹੇ ਹਾਂ, ਜਿਹੜੀ ਚੇਅਰ 'ਤੇ ਉਹ ਬੈਠੇ ਆਪਾਂ ਉਹਦਾ ਮਜ਼ਾਕ ਉਡਾ ਰਹੇ ਹਾਂ, ਹੈ ਨਾ। ਇਸ ਕਰਕੇ ਮੈਂ ਕਹਿੰਦਾ ਵੀ ਨਵ ਸਿੱਖਿਆ, ਮੈਂ ਬਾਰ-ਬਾਰ ਸ਼ਬਦ ਯੂਜ਼ ਕਰਦਾ ਅਤੇ ਇਸ ਸ਼ਬਦ 'ਚ ਸਾਰੀ ਸਰਕਾਰ ਆ ਜਾਂਦੀ ਹੈ।
ਤੁਹਾਨੂੰ ਲੱਗਦਾ ਹੈਗਾ ਜਿਸ ਤਰ੍ਹਾਂ ਇਲੈਕਸ਼ਨ ਦੀ ਡੇਟਾਂ ਜਿਹੜੀ ਲੈ ਕੇ ਆਈ ਜਾ ਰਹੀਆਂ, ਜਿਹੜੀ ਉੜਦੀ ਚੜ੍ਹਦੀ ਡੇਟਾਂ ਪਤਾ ਲੱਗ ਰਹੀਆਂ ਹੈਗੀਆਂ ਨਵੰਬਰ ਦੇ ਵਿੱਚ, ਜਿੱਥੇ ਦੀਵਾਲੀ ਹੈਗੀ, ਦੀਵਾਲੀ ਦੇ ਨੇੜੇ ਤੇੜੇ ਹੀ ਰੱਖੀ ਗਈਆਂ ਨੇ ਅੰਦਾਜ਼ਨ ਜਿਹੜੀ ਡੇਟ ਆਪਾਂ ਕਹਿ ਰਹੇ ਹਾਂ, ਆਪਾਂ ਕਨਫਰਮ ਨਹੀਂ ਕਰ ਰਹੇ, ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਹੈਗਾ ਇਹ ਪੋਲੀਟਿਕਸ ਬਹੁਤ ਵੱਡੇ ਲੈਵਲ ਦੀ ਖੇਡੀ ਜਾ ਰਹੀ ਹੈ? ਕਿਉਂਕਿ ਜਿਨ੍ਹਾਂ ਨੇ ਵੀ ਇਲੈਕਸ਼ਨ ਦੇ ਵਿੱਚ ਜਾਂ ਆਪਣੀ ਟਿਕਟ ਲੈ ਲਈ ਹੈ ਜਾਂ ਕੋਈ ਕਹਿੰਦੇ ਹੈਗੇ ਇਲੈਕਸ਼ਨ ਲੜਨਾ ਚਾਹੁੰਦਾ ਜਾਂ ਚੜ੍ਹ ਰਿਹਾ ਹੈਗਾ, ਕੁਛ ਨਾ ਕੁਛ ਕਰ ਰਿਹਾ ਹੈ, ਉਹ ਇੰਡਸਟਰੀਲਿਸਟ ਵੀ ਹੋ ਸਕਦਾ ਹੈ, ਹਾਈ ਲੈਵਲ ਦਾ ਪ੍ਰੋਫੈਸ਼ਨਲ ਹੋ ਸਕਦਾ, ਕੁਛ ਵੀ ਹੋ ਸਕਦਾ ਹੈ। ਉਹ ਤਿਉਹਾਰ ਦੇਖੇਗਾ, ਰਿਸ਼ਤੇਦਾਰੀ ਦੇਖੇਗਾ ਜਾਂ ਆਪਣੀ ਇਲੈਕਸ਼ਨ ਦੀ ਕੈਂਪਿੰਗ ਦੇਖੇਗਾ?
ਨਹੀਂ ਦੇਖੋ, ਇਹਦੇ 'ਚ ਨਾ ਮੈਂ ਤੁਹਾਨੂੰ ਕਲੀਅਰ ਕਰਦਾ, ਇਹਦੇ 'ਚ ਹੱਦ ਹੋ ਗਈ ਸੀ।
ਹੱਦ ਐਂ ਹੋ ਗਈ ਸੀ, ਜਦੋਂ 2024 ਚ ਇਲੈਕਸ਼ਨ ਹੋਣੇ ਆ ਮੈਂਬਰ ਪਾਰਲੀਮੈਂਟ ਦੇ, ਉਹਦਾ ਦਸੰਬਰ 'ਚ ਕੋਡ ਲੱਗ ਜਾਣਾ। ਇਹਨਾਂ ਨੇ ਲੇਟ ਕਰਦੇ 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 7-8 ਮਹੀਨੇ ਤਾਂ ਕੱਢ ਤੇ, ਪਰ ਹੋਰ ਇਹ ਕੱਢ ਨਹੀਂ ਸਕਦੇ। ਨਵੰਬਰ 'ਚ ਲਾਸਟ ਇਹਨਾਂ ਨੂੰ ਇਲੈਕਸ਼ਨ ਕਰਾਉਣੇ ਪੈਣਗੇ, ਨਹੀਂ ਤਾਂ ਉਸ ਤੋਂ ਬਾਅਦ ਨਗਰ ਨਿਗਮ, ਉਹ ਨਗਰ ਨਿਗਮ ਤੋਂ ਮੈਂ ਕਹਿ ਰਿਹਾ, ਨਗਰ ਕੌਂਸਲ ਦੇ ਇਲੈਕਸ਼ਨ ਪਏ ਨੇ। ਉਸ ਤੋਂ ਬਾਅਦ ਜੇ ਇਹਨਾਂ ਦਾ ਕੋਡ ਲੱਗ ਗਿਆ, ਮੁੜ ਕੇ ਇਹ ਜਾਗੂਗੀ ਲੋਕ ਸਭਾ ਤੋਂ ਬਾਅਦ। ਲੋਕ ਸਭਾ ਤੋਂ ਬਾਅਦ ਜੋ ਕਾਨੂੰਨੀ ਬਣਦਾ ਨਹੀਂ ਹੈ, ਕਿਉਂਕਿ ਜਦੋਂ 5 ਸਾਲ ਦੀ ਟਰਮ ਇੱਕ ਕੌਂਸਲਰ ਮੇਅਰ ਦੀ ਖਤਮ ਹੁੰਦੀ ਹੈ, ਉਹ ਤੋਂ ਪਹਿਲਾਂ ਇਲੈਕਸ਼ਨ ਕਰਾਉਣੇ ਹੁੰਦੇ ਆ, ਤੇ ਉਹਨੇ 6 ਮਹੀਨੇ ਟੱਪ ਗਏ ਤੇ ਲਾਸਟ ਡੇਟਾਂ ਜਿਹੜੀਆਂ ਨੇ ਨਵੰਬਰ ਦੀਆਂ ਨੇ, ਉਸ ਤੋਂ ਲੇਟ ਇਹ ਕਰ ਨਹੀਂ ਸਕਦੇ। ਦਸੰਬਰ 'ਚ ਕੋਡ ਲੱਗ ਜਾਣਾ ਲੋਕ ਸਭਾ ਦਾ।
ਜੇ ਆਪਾਂ ਤੁਹਾਡੀ ਐਡਵਾਈਜ਼ਰੀ ਦੀ ਗੱਲ ਕਰੀਏ, ਵਾਰਡਬੰਦੀ ਕਿਸ ਤਰ੍ਹਾਂ ਹੋਣੀ ਚਾਹੀਦੀ ਸੀ, ਕਿਸ ਲੈਵਲ ਦੀ ਹੋਣੀ ਚਾਹੀਦੀ ਸੀਗੀ?
ਮੈਂ ਸਮਝਦਾ ਕੋਈ ਵੀ ਚੀਜ਼ ਹੈ ਨਾ, ਉਸ ਚੀਜ਼ ਨੂੰ ਸੌਖਾ ਬਣਾਉਣ ਦੀ ਆਪਾਂ ਕਹਿੰਦੇ ਹਾਂ ਵੀ ਉਸ ਚੀਜ਼ ਨੂੰ ਸੌਖਾ ਬਣਾਇਆ ਜਾਵੇ। ਜਦੋਂ ਅਕਾਲੀ ਦਲ ਵੇਲੇ ਹੋਇਆ ਨਾ, ਉਸ ਤੋਂ ਪਹਿਲਾਂ ਵਾਰਡ ਬੜੇ ਸੀਗੇ ਵੀ ਪੰਜ ਗਲੀਆਂ ਇੱਧਰੋਂ, ਚਾਰ ਗਲੀਆਂ, ਉਹਨੂੰ ਕਲੀਅਰ ਕੀਤਾ ਵੀ ਸਿੱਧੇ ਸਿੱਧੇ ਕਰਤੇ। ਅੱਗੇ ਸਾਡਾ ਇਹ 36 ਨੰਬਰ ਵਾਰਡ ਕੀਤਾ 63 ਤੋਂ, ਲਾ ਲਓ ਵੀ ਅਸੀਂ ਮਠਾੜੂ ਚੌਂਕ ਤੋਂ ਅੱਗੇ ਡਾਬਾ ਚੌਂਕ, ਡਾਬਾ ਚੌਂਕ ਤੋਂ ਇੱਕ ਟੁਕੜੀ ਬਣਾਤੀ, ਡੱਬਾ ਬਣਾਤਾ, ਠੀਕ ਹੈ, ਵੀ ਲੋਕਾਂ ਨੂੰ, ਹਰੇਕ ਕੈਂਡੀਡੇਟ ਨੂੰ ਪਤਾ ਹੋਵੇ ਸਾਡੇ ਇਹ ਟੁਕੜੀ ਹੈ, ਇਹ ਵਾਰਡ ਆ, ਅਸੀਂ ਇਸ ਪਰਿਵਾਰ ਚੋਂ ਲੜਨਾ। ਤੇ ਅੱਜ ਸਾਨੂੰ ਪਤਾ ਹੀ ਨਹੀਂ, ਸਾਡਾ ਪਰਿਵਾਰ ਬਰੋਟਾ ਰੋਡ ਤੇ ਵੀ ਆ, ਸਾਡਾ ਪਰਿਵਾਰ ਗਿੱਲ ਨਹਿਰ ਤੇ ਵੀ ਆ, ਸਾਡਾ ਪਰਿਵਾਰ ਇੱਧਰੋਂ ਜੁਝਾਰ ਨਗਰ ਵੀ ਆ, ਇੱਧਰੋਂ ਮੈੜ ਦੀ ਚੱਕੀ ਵੀ ਆ, ਪਰ ਵਿੱਚੋਂ ਸਾਡੇ ਪਰਿਵਾਰ ਦੀਆਂ ਕੰਧਾਂ ਹੈ ਹੀ ਨਹੀਂ। ਇਹ ਤਾਂ ਮੈਂ ਸਮਝਦਾ ਇੱਕ ਮਕਾਨ ਬਣਾਉਣਾ ਚਾਹੀਦਾ, ਚੌਰਸ ਮਕਾਨ ਆ ਵੀ ਉਹਦੇ ਵਿੱਚ ਆਪਾਂ ਇਲੈਕਸ਼ਨ ਲੜ ਰਹੇ ਹਾਂ। ਇਹ 'ਚ ਮਕਾਨ ਦਾ ਇੱਕ ਕਮਰਾ ਤਾਂ ਬਰੋਟਾ ਰੋਡ ਤੇ ਆ, ਮਕਾਨ ਦਾ ਇੱਕ ਕਮਰਾ ਗਿੱਲਾਂ ਵਾਲੀ ਨਹਿਰ ਤੇ ਆ, ਇੱਕ ਕਮਰਾ ਸਾਡੀ ਮੈੜ ਦੀ ਚੱਕੀ। ਮੈਂ ਸਮਝਦਾ ਟੋਟਲੀ ਫੇਲੀਅਰ ਹੈ।
ਇੱਕ ਚੱਕਰਵਿਊ ਜਿਹਾ ਰਚ ਦਿੱਤਾ ਗਿਆ ਹੈਗਾ ਵਾਰਡਬੰਦੀ ਨੂੰ ਲੈ ਕੇ ਜੀ। ਤੇ ਇਹ ਸੀਗੇ ਅਮਨ ਸੈਣੀ ਜੀ, ਜਿਹੜੇ ਕਿ ਬੀਜੇਪੀ Ludhiana ਸ਼ਿਮਲਾਪੁਰੀ ਦੇ ਵਿੱਚ ਮੰਡਲ ਸਕੱਤਰ ਨੇ ਔਰ ਪੋਲੀਟੀਕਲ ਜੇ ਆਪਾਂ ਗੱਲ ਕਰੀਏ, ਐਕਸਪੀਰੀਅੰਸ ਇਹਨਾਂ ਨੂੰ ਕਾਫੀ ਸਾਲਾਂ ਦਾ ਹੈਗਾ। ਤੇ ਤੁਸੀਂ ਦੇਖਦੇ ਰਹੋ Live Tej Channel, ਇਸ ਤਰ੍ਹਾਂ ਹੀ ਨਵੀਂ ਅਪਡੇਟ ਦੇ ਨਾਲ ਤੁਹਾਡੇ ਨਾਲ ਫਿਰ ਰੂਬਰੂ ਹੋਵਾਂਗੇ।